ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਟੌਪਿਕ ਬਿਹਾਰੀ ਲਾਲ ਪੁਰੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਨਮ। ਬਿਹਾਰੀ ਲਾਲ ਪੁਰੀ ਦਾ ਜਨਮ ਅਠਾਰਾਂ ਸੌ ਤੀਹ ਈਸਵੀ ਵਿੱਚ ਪਿੰਡ ਬਹਿਰਾਮਪੁਰ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਇਆ। ਇਹ ਬਾਬਾ ਛਾਂਗਾ ਦੇ ਵੰਸ਼ ਵਿੱਚੋਂ ਸੀ। ਜਵਾਨੀ ਵਿੱਚ ਇਹ ਨਕਸ਼ਿਆਂ ਦਾ ਕੰਮ ਕਰਦੇ ਰਹੇ। ਸਿੱਖਿਆ। ਬਿਹਾਰੀ ਲਾਲ ਪੁਰੀ ਨੂੰ ਪੰਜਾਬੀ ਦੇ ਨਾਲ-ਨਾਲ ਅੰਗਰੇਜ਼ੀ, ਹਿੰਦੀ, ਉਰਦੂ, ਸੰਸਕ੍ਰਿਤ ਅਤੇ ਫਾਰਸੀ ਭਾਸ਼ਾਵਾਂ ਦਾ ਚੰਗਾ ਗਿਆਨ ਸੀ। ਆਪ ਨੇ ਲੁਧਿਆਣਾ ਦੇ ਮਿਸ਼ਨ ਸਕੂਲ ਤੋਂ ਪੜ੍ਹਾਈ ਕੀਤੀ। ਕੰਮ। ਬਿਹਾਰੀ ਲਾਲ ਪੁਰੀ ਨੇ ਸਿੱਖਿਆ ਅਤੇ ਸਾਹਿਤ ਦੇ ਖੇਤਰ ਵਿੱਚ ਬਹੁਤ ਮਹੱਤਵਪੂਰਨ ਕੰਮ ਕੀਤੇ। ਉਹਨਾਂ ਨੇ ਮਾਧੋਪੁਰ ਅਤੇ ਲਾਹੌਰ ਵਿੱਚ ਬੱਚਿਆਂ ਲਈ ਦੋ ਮੁਫਤ ਸਕੂਲ ਖੋਲ੍ਹੇ। ਪੰਜਾਬੀ ਭਾਸ਼ਾ ਲਈ ਵੀ ਇਹਨਾਂ ਨੇ ਮਹੱਤਵਪੂਰਨ ਕੰਮ ਕੀਤੇ। ਪੰਜਾਬ ਯੂਨੀਵਰਸਿਟੀ ਵਿੱਚ ਪੰਜਾਬੀ ਦਾ ਇਮਤਿਹਾਨ ਸ਼ੁਰੂ ਕਰਵਾਇਆ। ਇਹਨਾਂ ਨੇ ਪੰਜਾਬੀ ਭਾਸ਼ਾ ਨੂੰ ਪੰਜਾਬ ਵਿੱਚ ਮਾਨਤਾ ਦੇਣ ਲਈ ਹੰਟਰ ਕਮਿਸ਼ਨ ਦੇ ਸਾਹਮਣੇ ਮੈਮੋਰੈਂਡਮ ਪੇਸ਼ ਕੀਤਾ। ਅਠਾਰਾਂ ਸੌ ਬਿਆਸੀ ਵਿੱਚ ਪੰਜਾਬ ਪ੍ਰਚਾਰਨੀ ਸਭਾ ਦੀ ਸਥਾਪਨਾ ਕੀਤੀ। ਸਾਹਿਤ ਰਚਨਾ। ਬਿਹਾਰੀ ਲਾਲ ਪੁਰੀ ਇੱਕ ਪੰਜਾਬੀ ਵਾਰਤਕਕਾਰ ਹੈ। ਉਹਨਾਂ ਦਾ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਵਿਸ਼ੇਸ਼ ਯੋਗਦਾਨ ਹੈ। ਆਪ ਨੇ ਆਪਣੀ ਰਚਨਾ ਰਾਹੀਂ ਧਰਮ ਅਤੇ ਵਿੱਦਿਆ ਦਾ ਪ੍ਰਚਾਰ ਕੀਤਾ। ਆਪ ਪੰਜਾਬੀ ਦੇ ਪਹਿਲੇ ਸਥਾਪਿਤ ਨਿਬੰਧਕਾਰ ਬਣੇ। ਆਪ ਨੇ ਸਦਾਚਾਰਕ ਅਤੇ ਸਿੱਖਿਆ ਦਾ ਇੱਕ ਨਿਬੰਧ ਲਿਖਣ ਦੀ ਪਿਰਤ ਪਾਈ। ਆਪ ਪਹਿਲੀ ਵਾਰ ਨਿਬੰਧਾਂ ਵਿੱਚ ਪੱਛਮੀ ਕਲਾ ਰੂਪ ਨੂੰ ਪੰਜਾਬੀ ਵਿੱਚ ਲੈ ਕੇ ਆਏ। ਪ੍ਰਮੁੱਖ ਵਾਰਤਕ ਰਚਨਾਵਾਂ। ਵਿੱਦਿਆ ਰਤਨਾਕਰ, ਇਸ ਵਿੱਚ ਇਕੱਤੀ ਛੋਟੇ ਲੇਖ ਹਨ। ਹਰੇਕ ਨਿਬੰਧ ਦਾ ਆਰੰਭ ਮੰਗਲਾਚਰਨ ਨਾਲ ਹੁੰਦਾ ਹੈ ਅਤੇ ਨਿਬੰਧ ਦਾ ਅੰਤ ਦੋਹਰੇ ਨਾਲ ਹੈ। ਅਨੇਕ ਦਰਸ਼ਨ, ਇਹ ਦਾਰਸ਼ਨਿਕ ਪੁਸਤਕ ਹੈ। ਇਹ ਪੁਸਤਕ ਵੱਡੀ ਉਮਰ ਦੇ ਲੋਕਾਂ ਲਈ ਲਿਖੀ ਗਈ ਹੈ। ਚਰਿੱਤਰਾਵਲੀ ਭਾਰਤ ਦੀਆਂ ਨੌ ਬਹਾਦਰ ਇਸਤਰੀਆਂ ਦੇ ਜੀਵਨ ਬਾਰੇ ਜੀਵਨੀ ਸੰਗ੍ਰਹਿ ਹੈ। ਅਖੀਰ ਵਿੱਚ ਉਨੱਤੀ ਬੁਝਾਰਤਾਂ ਹਨ। ਪਿੰਗਲ ਮੰਜਰੀ, ਇਹ ਪੁਸਤਕ ਸ਼ਬਦ ਵਿਧਾਨ ਅਤੇ ਭਾਰਤੀ ਛੰਦ ਵਿਧਾਨ ਤੇ ਆਧਾਰਿਤ ਹੈ। ਪੰਜਾਬੀ ਵਿਆਕਰਨ, ਪੰਜਾਬੀ ਭਾਸ਼ਾ ਵਿੱਚ ਪਹਿਲੀ ਵਾਰ ਵਿਆਕਰਨ ਲਿਖਿਆ। ਇਹਨਾਂ ਨੇ ਇਹ ਵਿਆਕਰਨ ਅਠਾਰਾਂ ਸੌ ਸਤਾਹਠ ਵਿੱਚ ਗੁਰਮੁਖੀ ਵਿੱਚ ਲਿਖੀ। ਵਿਆਕਰਨ ਸਾਰ, ਇਹ ਦੂਜਾ ਵਿਆਕਰਨ ਅਠਾਰਾਂ ਸੌ ਅਠਾਹਠ ਵਿੱਚ ਲਿਖਿਆ ਗਿਆ। ਹੋਰ ਦਾਰਸ਼ਨਿਕ ਪੁਸਤਕਾਂ: ਵਸ਼ੀਕਰਨ, ਅਨੇਕਾਰਥੀ, ਬ੍ਰਹਮ ਧਰਮ ਬੀਜ। ਲੇਖ। ਸਮੇਂ ਦਾ ਅਰਘ, ਇਸ ਅਨੁਸਾਰ ਪਰਮਾਤਮਾ ਦੀ ਅਰਾਧਨਾ ਵਿੱਚ ਗੁਜ਼ਾਰਿਆ ਸਮਾਂ ਹੀ ਅਸਲੀ ਉਮਰ ਹੈ।
ਵੱਡਿਆਂ ਦਾ ਆਦਰ। ਇਸ ਅਨੁਸਾਰ ਵੱਡੇ ਪੰਜ ਤਰ੍ਹਾਂ ਦੇ ਹੁੰਦੇ ਹਨ। ਪਹਿਲਾ ਸਾਕੋਂ ਵੱਡਾ ਸੋ ਵੱਡਾ, ਦੂਜਾ ਅਵਸਥਾ ਵਿੱਚ ਵੱਡਾ ਸੋ ਵੀ ਵੱਡਾ, ਤੀਜਾ ਵਿੱਦਿਆ ਵਿੱਚ ਵੱਡਾ ਸੋ ਵੀ ਵੱਡਾ, ਚੌਥਾ ਗੁਣ ਵਿੱਚ ਵੱਡਾ ਸੋ ਵੀ ਵੱਡਾ, ਪੰਜਵਾਂ ਪਦਵੀ ਵਿੱਚ ਵੱਡਾ ਸੋ ਵੀ ਵੱਡਾ। ਸੋ ਜਿੰਨੇ ਵੱਡੇ ਹਨ, ਸਾਰਿਆਂ ਦਾ ਆਦਰ ਕਰਨਾ ਚਾਹੀਦਾ ਹੈ। ਇਹਨਾਂ ਤੋਂ ਇਲਾਵਾ ਹੋਰ ਲੇਖ ਹਨ: ਕੁੰਡਲੀਆਂ, ਧਨ ਦੀ ਵਡਿਆਈ, ਵਿੱਦਿਆ ਦੀ ਮਹਿਮਾ, ਵਿੱਦਿਆ ਦਾ ਆਦਰ, ਚੁੱਪ ਰਹਿਣ ਦੇ ਗੁਣ, ਗਿਆਨਮਾਲਾ, ਵਿਚਾਰ ਕੁੰਡਲੀ, ਤੜਕੇ ਜਾਗਣ ਦੇ ਗੁਣ, ਬੁੱਧੀ ਦੀ ਵਡਿਆਈ, ਈਸ਼ਵਰ ਦੀ ਸ਼ਕਤੀ, ਪੰਜਾਬ ਵਿੱਦਿਆ ਤੇ ਬੋਲੀ ਦੀ ਸੁੰਦਰਤਾ। ਇਹ ਕੁਝ ਹੋਰ ਲੇਖ ਹਨ। ਧਰਮ ਪ੍ਰਚਾਰਕ ਪੁਸਤਕਾਂ: ਰਤਨਮਾਲਾ, ਗਿਆਨਮਾਲਾ, ਪ੍ਰਤੀਬਿੰਬ, ਸੱਤਿਆ ਨਿਰੂਪਣ, ਵਿਚਾਰ ਕੁੰਡਲੀ, ਪ੍ਰੀਤ ਉੱਨਤੀ। ਹੋਰ ਪੁਸਤਕਾਂ: ਮਨੋਹਰ ਵਾਰਤਾ, ਬੀਜ ਗਣਿਤ, ਇਸਤਰੀ ਸਿੱਖਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।